ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਹਾਂ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ 'ਚ ਤਕਰੀਬਨ ਬਾਈ ਕੋਲੇ ਗਾਵਾਂ ਜ਼ਿਆਦੇ ਆ ਬਾਈ, ਮੱਝਾਂ ਬਾਈ ਕੋਲੇ ਦੋ ਕੁ ਨੇ, ਉਹ ਵੀ ਘਰ ਦੀਆਂ ਹੀ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਵਧੀਆ, ਠੀਕ ਠਾਕ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਜਵਿੰਦਰ ਸਿੰਘ, ਕੋਠੇ ਬਾਬਾ ਪਾਨ ਸਿੰਘ ਭਲੌਰ।
ਓਕੇ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਿਓ।
7589366599।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ ਮੱਝ?
ਵੀਰੇ ਤੀਜਾ ਸੂਆ ਗਾ ਓਰੀਜਨਲ।
ਓਕੇ, ਕਿੰਨੇ ਦਿਨ ਲਊਗੀ?
ਇਹ ਵੀਰੇ 5 ਤਰੀਕ ਨੂੰ ਇਹਦੇ 10 ਮਹੀਨੇ ਪੂਰੇ ਆ।
ਅੱਜ ਹੋ ਗਈ 29 ਹਨਾ, ਤਕਰੀਬਨ 2 ਦਿਨ ਇਹ 6-7 ਦਿਨ ਲੈ ਜਾਊ, ਹਫ਼ਤਾ ਕੁ ਲੈ ਜਾਊ ਹਨਾ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਵੀਰੇ ਤਾਂ ਪਿਛਲੇ ਸੂਏ 18 ਲੀਟਰ ਦੁੱਧ ਦਿੱਤਾ।
18 ਲੀਟਰ, ਠੀਕ।
ਇਹ ਹਰਿਆਣੇ ਚੋਂ ਆਈ ਵੀ ਹੈ।
ਓਕੇ ਬਾਈ, ਠੀਕ ਆ। ਅਡਰ ਕਮਾਲ ਦਾ, ਬਹੁਤ ਚੰਗਾ ਰਿਕਾਰਡ ਆ। ਕਿਹੜੇ ਸੀਮਨ ਦੀ ਖੁਦ ਆ, ਪਤਾ ਕੁਛ?
ਨਹੀਂ ਵੀਰੇ, ਆਪਾਂ ਨੂੰ ਕੁਛ, ਇਹ ਤਾਂ ਪਿੱਛੋਂ ਆਈ ਵੀ ਹਰਿਆਣੇ।
ਠੀਕ ਆ ਬਾਈ।
ਮੱਝ ਲਿਆਂਦੀ ਸੀ ਆਪਾਂ।
ਓਕੇ, ਬਹੁਤ ਚੰਗਾ ਰਿਕਾਰਡ ਆ। ਹਾਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਦਿਨ ਲਊਗੀ। ਥਣ ਥੁਣ ਬਹੁਤ ਚੰਗਾ, ਮੂਹਰੋਂ ਗਾੜੀ ਗੂੜੀ ਚੈੱਕ ਕਰਵਾਨ। ਮੌਕੇ ਤੇ ਜ਼ਿਆਦਾ ਲਾਉਂਦੀ ਹੋਊ ਹਨਾ?
ਹੂੰ, ਮੌਕੇ ਤੇ ਲਾਉਂਦੀ।
ਖੋਲ ਦੇ ਮਾੜੀ ਜਿਹੀ, ਇੱਧਰ ਹੀ ਤੋਰ ਦੇ। ਫੁੱਲ ਕੱਦ, ਫੁੱਲ ਪਲੀ ਵੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੁੜਾ ਪੜਾ ਦੇਖੋ ਬਹੁਤ ਚੰਗਾ, ਪੂਰੀ ਪਲੀ ਵੀ ਆ, ਜਾਨ ਵਾਲੀ ਆ ਬਈ। ਫੇਸ ਫੂਸ ਬੜਾ ਚੰਗਾ। ਲੈ ਤੋਰ ਦੇ, ਕੋਈ ਨਹੀਂ, ਇੱਧਰ ਨੂੰ ਤੋਰ। ਫੇਸ ਫੂਸ ਇੱਕ ਨੰਬਰ ਆ, ਫੁੱਲ ਵਜਨ ਆ, ਫੁੱਲ ਕੱਦ ਆ ਬਈ, ਕਿਆ ਬਾਤ ਆ। ਹਰਿਆਣੇ ਚੋਂ ਲਿਆਂਦੀ ਸੀ ਇਹ?
ਇਹਦੀ ਮਾਂ ਲਿਆਂਦੀ ਸੀ ਵੀਰੇ ਆਪਾਂ।
ਅੱਛਾ, ਇਹਦੀ ਮਾਂ ਲਿਆਂਦੀ ਸੀ। ਠੀਕ ਆ ਬਾਈ, ਤੋਰਾ ਤੂਰਾ ਐਨ ਓਕੇ। ਇੱਧਰ ਨੂੰ ਤੋਰ ਦੇ ਰਾਜਵਿੰਦਰ, ਖੁੱਲੀ ਜੀ ਤੋਰ ਦੇ। ਲੈ, ਕਿਆ ਬਾਤ ਆ ਬਾਈ। ਕੀ ਮੁੱਲ ਆ ਜਾਇਜ਼ ਆ ਜੀ ਇਹਦਾ?
ਮੁੱਲ ਵੀਰੇ ਇਹਦਾ 1.75।
ਮਾਨ ਤਾਨ ਹੋ ਜੂ?
ਮਾਨ ਤਾਨ ਹੋਊਗਾ।
ਠੀਕ ਆ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਮਾਨ ਤਾਨ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, 1,75,000 ਰੁਪਿਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੱਝ ਬਹੁਤ ਚੰਗੀ ਆ, ਵੱਡੇ ਕੱਦ ਚ ਆ, ਪੂਰੀ ਪਲੀ ਵੀ ਆ, ਪੂਰੀ ਜਾਨ ਵਾਲੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਮੱਝ ਦਾ, ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਨਾ, ਤੇ ਫੇਸ ਫੂਸ, ਸਿੰਗ ਸੁੰਗ, ਕੱਦ ਕੁੱਦ ਫੁੱਲ ਆ ਬਾਈ ਕਰਮ ਵਾਲੀ ਦਾ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।